Iftikhar Thakur ਦੇ ਨਫ਼ਰਤ ਭਰੇ ਬਿਆਨ ਤੋਂ ਬਾਅਦ ਕੀ ਕੀ ਹੋ ਸਕਦਾ ਹੈ, ਇਸ ਬਾਰੇ ਚਰਚਾ ਕਰਾਂਗੇ। ਚੜ੍ਹਦੇ ਪੰਜਾਬ ਦੇ ਅਦਾਕਾਰਾਂ ਨੇ ਇਸ ਤੇ ਕੀ ਪ੍ਰਤੀਕਿਰਿਆ ਦਿੱਤੀ ਹੈ, ਤੁਸੀਂ ਦੇਖ ਲਿਆ। ਬਹੁਤ ਸਾਰੇ ਅਦਾਕਾਰਾਂ ਨੇ ਉਹਨਾਂ ਦੇ ਨਾਲ ਕੰਮ ਕਰਨ ਤੋਂ ਵੀ ਨਾ ਆਖੀ। Iftikhar Thakur ਦੀ ਉਸ ਟਿੱਪਣੀ ਨੇ ਆਉਣ ਵਾਲੇ ਦਿਨਾਂ 'ਚ ਆ ਰਹੀਆਂ ਪੰਜਾਬੀ ਫਿਲਮਾਂ ਦੀ ਰਿਲੀਜ਼ਿੰਗ ਤੇ ਵੀ ਸਵਾਲੀਆ ਨਿਸ਼ਾਨ ਲਗਾ ਦਿੱਤਾ ਹੈ। ਪੰਜਾਬ ਦੀਆਂ ਉਹ ਵੱਡੀਆਂ ਫਿਲਮਾਂ ਜਿਹੜੀਆਂ ਵੱਡੇ ਬਜਟ ਦੇ ਨਾਲ ਤਿਆਰ ਹੋਈਆਂ, ਕੀ ਉਹ ਹੁਣ ਰਿਲੀਜ਼ ਹੋਣਗੀਆਂ? ਇਹ ਉਹ ਫਿਲਮਾਂ ਨੇ ਜਿਨ੍ਹਾਂ ਦੇ ਵਿੱਚ ਪਾਕਿਸਤਾਨੀ ਅਦਾਕਾਰਾਂ ਨੇ ਕੰਮ ਕੀਤਾ। ਉਸ ਟਿੱਪਣੀ ਤੋਂ ਬਾਅਦ ਚੜ੍ਹਦੇ ਪੰਜਾਬ ਦੇ ਅਦਾਕਾਰ ਤੇ ਪੰਜਾਬੀ ਸਿਨੇਮਾ ਦੇ ਦਰਸ਼ਕ ਉਹਨਾਂ ਦੇ ਨਾਲ ਨਾਰਾਜ਼ ਚੱਲ ਰਹੇ ਨੇ। ਇਸ ਲਿਸਟ ਦੇ ਵਿੱਚ ਪਹਿਲਾਂ ਆਉਂਦੀ ਹੈ ਬਹੁਤ ਚਰਚਿਤ ਫਿਲਮ ਚੱਲ ਮੇਰਾ ਪੁੱਤ ਲੜੀ ਦੀ ਚੌਥੀ ਫਿਲਮ chal mera put 4 ਅਤੇ ਅਮਰਿੰਦਰ ਗਿੱਲ ਤੇ ਕਾਰਜ ਗਿੱਲ ਦੀ ਹੀ ਪ੍ਰੋਡਕਸ਼ਨ ਹਾਊਸ ਦੇ ਵਿੱਚ ਬਣੀ ਅਗਲੀ ਫਿਲਮ golak bugni bank te batua 2। ਇਹ ਉਹ ਫਿਲਮਾਂ ਨੇ ਜਿਨ੍ਹਾਂ ਦੇ ਵਿੱਚ ਪਾਕਿਸਤਾਨੀ ਅਦਾਕਾਰ ਸਾਨੂੰ ਕੰਮ ਕਰਦੇ ਨਜ਼ਰ ਆ ਸਕਦੇ ਨੇ। ਤੇ ਤੀਸਰੀ ਫਿਲਮ ਹੈ diljit dosanjh ਦੀ sardar ji 3। ਇਸ ਫਿਲਮ ਦੇ ਵਿੱਚ ਦਿਲਜੀਤ ਦੇ ਆਪੋਜ਼ਿਟ ਨਜ਼ਰ ਆਵੇਗੀ ਪਾਕਿਸਤਾਨੀ ਅਦਾਕਾਰਾ ਹਾਨੀਆ ਆਮਿਰ, ਜਿਨ੍ਹਾਂ ਦੇ ਸੋਸ਼ਲ ਮੀਡੀਆ ਅਕਾਊਂਟਸ ਇੰਡੀਆ ਦੇ ਵਿੱਚ ਬੈਨ ਕਰ ਦਿੱਤੇ ਗਏ ਸੀ। ਇਸ ਤੋਂ ਇਲਾਵਾ ਨਾਸਿਰ ਚਨੌਟੀ ਅਤੇ ਸਲੀਮ ਅਲਬੇਲਾ ਨੂੰ ਵੀ ਇਸ ਫਿਲਮ ਦੇ ਵਿੱਚ ਸ਼ਾਮਿਲ ਕੀਤਾ ਗਿਆ। ਇਸ ਲੜੀ ਦੇ ਵਿੱਚ ਚੌਥੀ ਫਿਲਮ ਹੈ ਬੱਬਲ ਰਾਏ ਦੀ ਚਾਚਾ ਜਾਨ, ਜਿਸ ਦੇ ਵਿੱਚ ਪਾਕਿਸਤਾਨੀ ਅਦਾਕਾਰ ਫਿਰ ਤੋਂ ਸ਼ਾਮਿਲ ਨੇ। ਇਹ ਚਾਰੇ ਫਿਲਮਾਂ ਜਿਹੜੀਆਂ ਰਿਲੀਜ਼ ਲਈ ਤਿਆਰ ਨੇ, ਪਰ Iftikhar Thakur ਦੀ ਟਿੱਪਣੀ ਤੋਂ ਬਾਅਦ ਇਹਨਾਂ ਤੇ ਪ੍ਰਭਾਵ ਪਿਆ ਜਾਪ ਰਿਹਾ ਹੈ। Iftikhar Thakur ਦੀ ਇਸ ਟਿੱਪਣੀ ਨੇ ਬਾਕੀ ਅਦਾਕਾਰ ਜਿਹੜੇ ਪਾਕਿਸਤਾਨ ਤੋਂ ਨੇ ਉਹਨਾਂ ਤੇ ਵੀ ਅਸਰ ਪਾਇਆ। ਦੇਖਣਾ ਹੋਏਗਾ ਕਿ ਕਰੋੜਾਂ ਦੇ ਬਜਟ ਦੇ ਨਾਲ ਬਣੀਆਂ ਇਹ ਚਾਰ ਫਿਲਮਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਪੇਸ਼ ਹੋਣਗੀਆਂ। ਤੁਹਾਡਾ ਇਸ ਬਾਰੇ ਕੀ ਕਹਿਣਾ, ਵੀਡੀਓ ਥੱਲੇ comment ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ Daily Punjab TV ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।